Sarbjit sangrurvi ਦੀ ਰਚਨਾ। ਖਤਮ ਹੋਣ ਤੇ ਨਹੀਂ ਆ ਰਹੇ ਕਿੱਸੇ ਦਰਿੰਦਗੀ ਦੇ, ਖਤਮ ਹੋਣ ਤੇ ਨਹੀਂ ਆ ਰਹੇ ਕਿੱਸੇ ਹੈਵਾਨਗੀ ਦੇ, ਕਿੱਸੇ ਸ਼ੈਤਾਨਗੀ ਦੇ। ਨਿੱਤ ਕੋਈ ਨਾ ਕੋਈ ਨਵੇਂ ਰੂਪ ਵਿੱਚ ਆ ਰਿਹਾ ਹੈ, ਨਿੱਤ ਕੋਈ ਨਾ ਕੋਈ ਨਵੇਂ ਰੂਪ ਵਿੱਚ ਆ ਰਿਹਾ ਹੈ। ਮਨੁੱਖ ਹੈ ਮਨੁੱਖ ਨੂੰ ਖਾ ਰਿਹਾ, ਬੇਸ਼ੱਕ ਧਰਮ ਦਾ ਚੋਲਾ ਪਾ ਰਿਹਾ ਹੈ। ਇਨਸਾਨੀਅਤ ਵੀ ਹੋ ਜਾਂਦੀ ਹੈ ਕਈ ਵਾਰੀ ਸ਼ਰਮਸ਼ਾਰ, ਕੈਸਾ ਕਿਰਦਾਰ ਇਨਸਾਨ ਨਿਭਾ ਰਿਹਾ ਹੈ। ਲੁੱਟਣ ਲਈ ਇੱਜ਼ਤਾਂ ਧਨ ਮਾਲ, ਕੋਈ ਨਾ ਕੋਈ ਜਾਲ ਹੈ ਵਿਛਾ ਰਿਹਾ। ਲੁੱਟਣ ਲਈ ਇੱਜ਼ਤਾਂ ਧਨ ਮਾਲ, ਕੋਈ ਨਾ ਕੋਈ ਜਾਲ ਹੈ ਵਿਛਾ ਰਿਹਾ। ਅੰਦਰ ਜਿਨ੍ਹਾਂ ਦੇ ਹੈ ਕਪਟ ਭਰਿਆ, ਅੰਦਰ ਜਿਨ੍ਹਾਂ ਦੇ ਹੈ ਕਪਟ ਭਰਿਆ, ਬਾਹਰੋਂ ਹੈ ਸ਼ੁਭ ਚਿੰਤਕ ਬਣ ਭਰਮਾ ਰਿਹਾ। ਮਨੁੱਖ ਹੈ ਮਨੁੱਖ ਨੂੰ ਖਾ ਰਿਹਾ, ਮਨੁੱਖ ਹੈ ਮਨੁੱਖ ਨੂੰ ਖਾ ਰਿਹਾ, ਬੇਸ਼ੱਕ ਧਰਮ ਦਾ ਚੋਲਾ ਪਾ ਰਿਹਾ।